ਸਰ, ਅੱਜ ਸਫਾਈ ਅਭਿਆਨ ਚਲਾ ਰਹੇ।
ਇਹ ਸਫਾਈ ਅਭਿਆਨ ਨਹੀਂ ਹੈ, ਇਹ ਤਾਂ ਸਾਡਾ ਇੱਕ ਸਿੰਬੋਲਿਕਲੀ ਅਸੀਂ ਮੈਸੇਜ ਦੇ ਰਹੇ ਹਾਂ ਕਿ ਜਿਹੜੀ ਡਿਊਟੀ ਸਰਕਾਰ ਦੀ ਹੈ, ਜਿਹੜੀ ਡਿਊਟੀ ਕਾਰਪੋਰੇਸ਼ਨ ਦੀ ਹੈ, ਠੀਕ ਹੈ ਨਾ, ਉਹ ਅਸੀਂ ਕਰਕੇ ਦੱਸ ਰਹੇ ਹਾਂ ਕਿ ਲੋਕਾਂ ਦੀ ਤਕਲੀਫਾਂ ਨੂੰ ਉਜਾਗਰ ਕਰ ਰਹੇ ਹਾਂ। ਇਹ ਇਕੱਲੀ ਇੱਥੋਂ ਦੀ ਨਹੀਂ ਹੈ, ਇਹ ਪੂਰੇ ਲੁਧਿਆਣੇ 'ਚ ਵਸੀ ਹੋਈ ਹੈ, ਪੂਰੇ ਪੰਜਾਬ 'ਚ ਹੈਗੀ ਹੈ। ਅਸੀਂ ਡਿਊਟੀ ਯਾਦ ਕਰਾ ਰਹੇ ਹਾਂ ਇਹਦਾ। ਇਹਦਾ ਮਤਲਬ ਇਹ ਨਾ ਸਮਝੋ ਕਿ ਅਸੀਂ ਜਿਹੜਾ ਹੈਗਾ ਵਾ ਸਫਾਈ ਅਭਿਆਨ ਚਲਾ ਰਹੇ ਹਾਂ। ਇਹ ਮੈਸੇਜ ਹੈ ਉਹਨਾਂ ਵਾਸਤੇ, ਸਰਕਾਰਾਂ ਵਾਸਤੇ ਕਿ ਜਿਹੜਾ ਤੁਹਾਡਾ ਕੰਮ ਤੁਹਾਨੂੰ ਕਰਨਾ ਚਾਹੀਦਾ, ਉਹ ਆਪੋਜੀਸ਼ਨ ਦੇ ਵਿੱਚ ਰਹਿ ਕੇ ਅਸੀਂ ਕਰਕੇ ਦਿਖਾ ਰਹੇ ਹਾਂ ਔਰ ਕਰਕੇ ਦਿਖਾਵਾਂਗੇ।
ਸਰ, ਇੱਕ ਪੂਰਾ ਟਿੱਪਰ ਹੋਣਾ ਜਿਹੜਾ ਇੱਥੇ ਕੂੜੇ ਦਾ ਪੂਰਾ ਜੀ।
ਇਹ ਤਾਂ ਕਈ ਵਾਰੀ ਟਰਾਲੀ ਜਾਊ, ਕਈ ਵਾਰ ਵਾਪਸ ਆਊਗੀ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਲੋਕ ਵੀ ਅਵੇਅਰ ਹੋਣ ਜੀ?
ਕਿਹੜਾ? ਲੋਕ ਅਵੇਅਰ ਆ, ਲੋਕਾਂ ਦੀ ਕੰਪਲੇਂਟਸ ਆਈਆਂ ਨੇ।
ਲਾਰੇ ਲਾਉਂਦੇ ਨੇ ਜਾਂ ਝੂਠਾ ਵਾਅਦੇ ਕਰਦੇ ਨੇ, ਉਹ ਕਿਸ ਤਰ੍ਹਾਂ
ਜਿੰਦਾਬਾਦ। ਉਹਨਾਂ ਵਾਸਤੇ ਮੈਸੇਜ ਹੈ ਕਿ ਪਬਲਿਕ ਜਾਗ ਚੁੱਕੀ ਹੈ ਔਰ ਪਬਲਿਕ ਨੂੰ ਪਤਾ ਹੈ ਕਿ ਜਿਹੜਾ ਤੁਸੀਂ ਝੂਠੇ ਕੰਮ, ਗਲਤ ਕੰਮ ਕਰ ਰਹੇ ਹੋ, ਉਹ ਕੰਮਾਂ ਦਾ ਜਿਹੜਾ ਨਾ ਤੁਹਾਨੂੰ 19 ਤਰੀਕ ਨੂੰ ਮਿਲ ਜਾਣਾ।
ਜੀ, ਵੋਟਰਾਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ ਜਾਂ ਕਿਸ ਤਰ੍ਹਾਂ ਵੋਟ ਤੁਹਾਨੂੰ ਪਾਉਣ ਜੀ?
ਮੈਂ ਤਾਂ ਕਹਿੰਦਾ ਵੋਟ ਉਹਨੂੰ ਪਾਓ ਜਿਹੜੇ ਤੁਹਾਡੇ ਵਿੱਚੋਂ ਤੁਹਾਡਾ ਆਪਣਾ ਹੈਗਾ। ਵੋਟ ਉਹਨੂੰ ਪਾਓ ਜਿਹੜਾ ਬੰਦਾ ਤੁਹਾਡੀ ਸੇਵਾ ਕਰ ਸਕਦਾ। ਵੋਟ ਉਹਨੂੰ ਪਾਓ ਜਿਹੜਾ ਬੰਦਾ ਤੁਹਾਨੂੰ ਇਨਸਾਫ ਦਵਾ ਸਕਦਾ।
ਸਫਾਈ ਅਭਿਆਨ।
ਗੱਲ ਦੇਖੋ, ਗੱਲ ਇਹ ਹੈ, ਘੁੰਮਣ ਸਾਹਿਬ, ਪਰਉਪਕਾਰ ਸਿੰਘ ਘੁੰਮਣ ਜੀ, ਉਹ ਆਪਣੀ ਸਮੁੱਚੀ ਟੀਮ ਦੇ ਨਾਲ, ਨੌਜਵਾਨਾਂ ਦੇ ਨਾਲ ਇੱਥੇ ਲੁਧਿਆਣੇ ਸ਼ਹਿਰ ਦੇ ਨੌਜਵਾਨਾਂ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਗੱਲ ਇਹ ਹੈ ਵੀ ਹਾਲਾਤ ਦਿਖਾਉਣ ਆਏ ਨੇ। ਮੈਂ ਵੀ ਇੱਥੇ ਨੇੜੇ ਲੰਘ ਰਿਹਾ ਸੀ, ਮੇਰੀ ਗੱਲ ਹੋਈ ਘੁੰਮਣ ਸਾਹਿਬ, ਮੈਂ ਕਿਹਾ ਕਿੱਥੇ ਹੋ? ਕਹਿੰਦੇ ਅੱਜ ਇਲੈਕਸ਼ਨ ਕੈਂਪੇਨ ਥੋੜਾ ਟਾਈਮ ਰੋਕ ਕੇ ਸਫਾਈ ਮੁਹਿੰਮ ਚੱਲ ਰਹੀ ਹੈ। ਮੈਂ ਕਿਹਾ ਜੀ ਆਪਣਾ ਤਾਂ ਬਹੁਤ ਬਿਜੀ ਸ਼ਡਿਊਲ ਆ। ਕਹਿੰਦੇ ਨਹੀਂ, ਆ ਕੇ ਹਾਲਾਤ ਦੇਖੋ, ਹਾਲਾਤ ਦੇਖੋ। ਤੇ ਇੱਥੇ ਜਿਹੜਾ ਮਾਲੀ ਸੀ ਰੱਖਿਆ ਵਾ ਇਹਨਾਂ ਦਾ ਉਰੇ, ਲਾ ਉਹ ਬੋਲ ਰਿਹਾ ਸੀ ਇੱਥੇ, ਕਹਿੰਦਾ ਪਿਛਲੇ 3-4 ਮਹੀਨੇ ਤੋਂ ਇਹ ਕੂੜੇ ਦੇ ਢੇਰ ਲੱਗੇ ਹੋਏ ਨੇ, ਇਹ ਕੋਈ ਇੱਕ ਦਿਨ 'ਚ ਨਹੀਂ ਲੱਗੇ। ਸੋ ਜੇ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ, ਜਿਹੜਾ ਪੰਜਾਬ ਦਾ ਦਿਲ ਹੈ, ਜਿਹਨੂੰ ਪੂਰੀ ਦੁਨੀਆ ਮੈਂ ਸਮਝਦਾ ਕਿ ਦੇਖਦੀ ਹੈ ਕਿ ਲੁਧਿਆਣਾ ਸ਼ਹਿਰ ਹੈ, ਪੰਜਾਬ ਦਾ ਸਭ ਤੋਂ ਵੱਡਾ ਸ਼ਹਿਰ ਹੈ, ਉਹੋ ਜਿਹੇ ਸ਼ਹਿਰ ਦੇ ਵਿੱਚ ਇਹ ਹਾਲਾਤ ਨੇ ਕਿ 5-5 ਮਹੀਨੇ ਪਾਰਕਾਂ ਦੇ ਨੇੜੇ ਕੂੜੇ ਦੇ ਢੇਰ ਲੱਗੇ ਪਏ ਨੇ, ਤਾਂ ਆਪਾਂ ਇਹ ਸਮਝ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਵਿਕਾਸ ਹੈ ਜਾਂ ਜਿਹੜੀ ਸਫਾਈ ਮੁਹਿੰਮ ਹੈ ਜਾਂ ਜਿਹੜਾ ਮੈਂ ਸਮਝਦਾ ਕਿ ਇੱਕ ਸੀਸਾ ਦਿਖ ਰਿਹਾ ਆਪਾਂ ਨੂੰ।
ਸਰ, ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣੇ ਨੂੰ।
ਸਮਾਰਟ ਸਿਟੀ ਕਾਹਦੀ ਕੱਖ ਦੀ ਰਹਿ ਗਈ? ਇਹ ਤਾਂ ਕੂੜਾ ਸਿਟੀ ਬਣੀ ਪਈ ਆ। ਦੇਖੋ ਆ ਹੁਣ ਘੁੰਮਣ ਸਾਹਿਬ ਆ ਕੇ, ਮਤਲਬ ਇੱਕ ਕੈਂਡੀਡੇਟ ਆਪਣੀ ਜੇ ਕੰਪੇਨ ਰੋਕ ਕੇ 2 ਘੰਟੇ ਲਈ ਇੱਥੇ ਤਸਲੇ ਬੋਰੀਆਂ ਚੱਕੀ ਫਿਰਦਾ ਹੈ, ਤਾਂ ਇਹਦਾ ਮਤਲਬ ਸਮਝੋ, ਇਹਦਾ ਮਤਲਬ ਹੈ ਕੁਝ ਕਿ ਇਹ ਦਰਦ ਆ ਲੋਕਾਂ ਦਾ, ਇਹ ਦਰਦ ਦੇਖਦੇ ਹੋਏ ਲੋਕਾਂ ਦਾ ਇੱਥੇ ਆਪਣੀ ਟੀਮ ਨਾਲ ਪਹੁੰਚੇ ਨੇ। ਸੋ ਇਹ ਕੂੜਾ ਤੋਂ ਟਰਾਲੀ ਭਰ ਰਹੇ ਆ, ਹੁਣ ਅੱਗੇ ਫਿਰ ਇਹਨਾਂ ਨੂੰ ਭੇਜ ਦਿੰਦੇ ਆ ਹੁਣ ਅੱਗੇ ਹੁਣ ਆਮ ਆਦਮੀ ਪਾਰਟੀ।
ਕਿੱਥੇ ਇਹਦੇ ਇਲੈਕਸ਼ਨ ਦੇ ਟਾਈਮ ਜਿਹੜਾ ਇਹ ਕੀਤਾ ਜਾ ਰਿਹਾ, ਬਾਅਦ ਚ ਵੀ ਕੀਤਾ ਜਾਊਗਾ ਤੁਹਾਡੇ ਵੱਲ ਅਕਾਲੀ ਦਲ ਵੱਲੋਂ?
ਇਹ ਅਕਾਲੀ ਦਲ ਤਾਂ ਹਮੇਸ਼ਾ ਹੀ ਕਰਦਾ। ਇਹ ਨਹੀਂ ਕੋਈ ਤੁਸੀਂ ਨੂੰ ਪੋਲੀਟੀਕਲੀ ਸਟੰਟ ਨਾ ਸਮਝੋ ਕਿ ਸਟੰਟ ਹੈ।
ਪਰ ਇਹ ਵੀ ਜ਼ਰੂਰੀ ਹੁੰਦਾ ਕਿ ਇਲੈਕਸ਼ਨ ਦੇ ਵਿੱਚ ਤੁਹਾਡੇ ਵਰਗੇ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਪੂਰੀ ਦੁਨੀਆ ਦੇ ਵਿੱਚ ਦੱਸਣਾ ਵੀ ਜ਼ਰੂਰੀ ਆ ਕਿ ਜਿਹੜੀ ਆਪਾਂ ਕਹਿੰਦੇ ਸੀ ਬਦਲਾਅ ਵਾਲੀ ਸਰਕਾਰ ਆ, ਆਹ ਏ। ਆਹ ਬਦਲਾਅ ਏ ਕਿ 5-5 ਮਹੀਨੇ ਸਮਾਰਟ ਸਿਟੀ 'ਚ ਕੂੜੇ ਦੇ ਢੇਰ ਲੱਗੇ ਹੋਏ।
ਕਿਸ ਤਰ੍ਹਾਂ ਜਿਹੜਾ ਵੋਟਰਾਂ ਨੂੰ ਅਪੀਲ ਵੀ ਕਰੋਗੇ, ਵੋਟ ਕਿਸ
ਅਪੀਲ ਇਹ ਹੈ, ਅਪੀਲ ਅਸੀਂ ਤਾਂ ਜਿਹੜੀ ਕਰਨੀ ਹੈ ਕਰਨੀ ਹੈ, ਲੋਕ ਆਪ ਹੀ ਦੇਖ ਰਹੇ ਨੇ ਹੁਣ ਘਰਾਂ ਤੇ ਟਾਕੀਆਂ ਖੋਲ੍ਹ ਖੋਲ੍ਹ ਕੇ ਬੀਬੀਆਂ ਭੈਣਾਂ ਸਾਡੀਆਂ ਮਾਤਾਵਾਂ ਦੇਖ ਹੀ ਰਹੀਆਂ ਨੇ ਕਿ ਜਿਹੜਾ 5 ਮਹੀਨੇ ਤੋਂ ਰੌਲਾ ਪਾ ਪਾ ਥੱਕ ਕੇ ਕੋਈ ਇੱਥੇ ਸਫਾਈ ਕਰਨੀ ਆਇਆ, ਘੁੰਮਣ ਸਾਹਿਬ ਫਿਰ ਰਹੇ ਨੇ ਅੱਜ ਇੱਥੇ ਸਫਾਈ ਕਰਦੇ। ਵਧੀਆ ਕੈਂਡੀਡੇਟ ਨੂੰ ਚੁਣੋ ਤਾਂ ਕਿ ਇਹ ਸਫਾਈ ਨਿਰੰਤਰ, ਇਹ ਡਿਵੈਲਪਮੈਂਟ, ਇਹ ਸਾਰਾ ਸਿਸਟਮ ਸਾਫ਼ ਸੁਥਰਾ ਹੁੰਦਾ ਰਹੇ।